ਪੰਜਾਬ ਸਰਕਾਰ ਵੱਲੋਂ ਇਸ ਵਾਰ ਵੀ ਪੰਜ ਦਰਜਨਾਂ ਦੇ ਕਰੀਬ ਅਧਿਆਪਕਾਂ ਨੂੰ ਸਟੇਟ ਐਵਾਰਡ ਵਜੋਂ ਨਵਾਜਿਆ ਗਿਆ, ਜਿਨ੍ਹਾਂ ਵਿੱਚ ਜ਼ਿਲ੍ਹਾ ਗੁਰਦਾਸਪੁਰ ਦੇ ਸੀਨੀਅਰ ਸੈਕੰਡਰੀ ਸਕੂਲ ਭੱਟੀਆਂ ਦੇ ਗਣਿਤ ਦੇ ਅਧਿਆਪਕ ਜਸਵਿੰਦਰ ਸਿੰਘ ਕੀੜੀ ਅਫਗਾਨਾ ਨੂੰ ਵੀ ਸਟੇਟ ਐਵਾਰਡ ਦੇ ਨਾਲ ਪੰਜਾਬ ਸਰਕਾਰ ਨੇ ਨਵਾਜ਼ਿਆ। ਆਪਣਾ ਮਾਨ ਸਨਮਾਨ ਹਾਸਲ ਕਰਨ ਤੋਂ ਬਾਅਦ ਮਾਸਟਰ ਜਸਵਿੰਦਰ ਸਿੰਘ ਜਦੋਂ ਆਪਣੇ ਸਕੂਲ ਸੀਨੀਅਰ ਸੈਕੰਡਰੀ ਸਕੂਲ ਭੱਟੀਆਂ ਵਿਖੇ ਪਹੁੰਚੇ ਤੇ ਉੱਥੇ ਵਿਆਹ ਸਮਾਗਮ ਵਰਗਾ ਮਾਹੌਲ ਬਣਿਆ ਪਿਆ ਸੀ। ਇਸ ਮੌਕੇ ਬੈਂਡ ਵਾਜਿਆਂ ਅਤੇ ਢੋਲ ਦੇ ਡੱਗੇ ਤੇ ਭੰਗੜਾ ਪਾ ਕੇ ਮਾਸਟਰ ਜਸਵਿੰਦਰ ਸਿੰਘ ਨੂੰ ਪਿੰਡ ਵਾਸੀਆਂ ਅਤੇ ਸਕੂਲ ਦੇ ਪ੍ਰਬੰਧਕ ਨੇ ਜੀ ਆਇਆਂ ਆਖਿਆ। Jatinder Sodhi, K R T News Network.
Sir, ਇਹ ਮੈਂ ਦੋ ਹਜ਼ਾਰ ਨੌਂ ਤੋਂ ਬਾਅਦ ਅ, ਦੋ ਦੋ ਹਜ਼ਾਰ ਨੌਂ 'ਚ ਮੈਂ ਡਿਪਾਰਟਮੈਂਟ 'ਚ ਆਇਆ ਔਰ ਤੋਂ ਲਗਾਤਾਰ ਮਿਹਨਤ ਕਰ ਰਿਹਾ ਅਤੇ ਲਗਭਗ ਸੋਲਾਂ ਸਾਲਾਂ ਤੋਂ ਬਾਅਦ ਜਿਹੜਾ ਇਹ ਸਨਮਾਨ ਹਾਸਲ ਕਰ ਸਕਿਆ।
ਇਸ ਸਨਮਾਨ ਦੀ ਪ੍ਰਾਪਤੀ ਵਾਸਤੇ ਅ, ਤੁਹਾਨੂੰ ਕਿਹੜੀ ਕਿਹੜੀ ਜਿਹੜੀ ਆ ਉਹ ਮਿਹਨਤ ਕਰਨੀ ਪਈ ਤੇ ਵਿਭਾਗ ਦੇ ਕਿਹੜੇ ਕਿਹੜੇ ਜਿਹੜੇ ਨਿਯਮ ਆ ਉਹਦੇ ਵਿੱਚ ਜ਼ਰੂਰੀ ਨੇ?
ਸਰ, ਇਹ ਸਨਮਾਨ ਪ੍ਰਾਪਤ ਕਰਨ ਲਈ ਘੱਟੋ ਘੱਟ ਦਸ ਸਾਲ ਦੀ ਸਰਵਿਸ ਹੋਣੀ ਚਾਹੀਦੀ ਹੈ ਅਤੇ ਜਿਹੜੀਆਂ ਆਪਣੀਆਂ ਪ੍ਰਾਪਤੀਆਂ ਉਹ ਪ੍ਰੈਜੈਂਟੇਸ਼ਨ ਕਰਨੀਆਂ ਪੈਂਦੀਆਂ। ਡਿਪਾਰਟਮੈਂਟ ਵੱਲੋਂ ਬਕਾਇਦਾ ਤੌਰ 'ਤੇ ਅਨਾਉਂਸਮੈਂਟ ਕਰਕੇ ਡੇਟ ਦਿੱਤੀ ਜਾਂਦੀ ਹੈ। ਉਸ ਡੇਟ ਦੇ ਵਿੱਚ ਆਪਣੀਆਂ ਫਾਈਲਜ਼ ਪਹਿਲਾਂ ਜਮ੍ਹਾਂ ਕਰਕੇ ਅਤੇ ਡਿਸਟ੍ਰਿਕਟ ਕਮੇਟੀ ਉਹਦੀ ਵੈਰੀਫ ਵੈਰੀਫਿਕੇਸ਼ਨ ਕਰਕੇ ਸਟੇਟ ਨੂੰ ਭੇਜਦੀ ਹੈ। ਮੁੜ ਕੇ ਪ੍ਰੈਜੈਂਟੇਸ਼ਨ ਹੁੰਦੀ ਹੈ, ਉਹਦੇ ਵਿੱਚ ਸਟੇਟ ਕਮੇਟੀ ਜਿਹੜੀ ਹੈ ਉਹ ਉਹਨਾਂ ਦੀ ਘੋਖ ਕਰਦੀ ਹੈ, ਜਿਹੜੇ ਅ, ਉਹਨਾਂ ਨੇ ਪ੍ਰਾਪਤੀਆਂ ਉਹਨਾਂ ਦੇ ਇਵਜ਼ ਦੇ ਵਿੱਚ ਉਹ ਫਿਰ ਮੈਰਿਟ ਬਣ ਕੇ ਅਤੇ ਪੰਜਾਬ ਭਰ ਦੀ ਮੈਰਿਟ ਦੇ ਵਿੱਚੋਂ ਅ, ਅਧਿਆਪਕ ਸਿਲੈਕਟ ਕੀਤੇ ਜਾਂਦੇ।
ਇਸ ਪ੍ਰਾਪਤੀ ਤੋਂ ਬਾਅਦ ਅ, ਕੰਮ ਕਰਨ ਦਾ ਉਤਸ਼ਾਹ ਹੋਰ ਵਧੇਗਾ ਕਿ ਜਾਂ ਇਸ ਪ੍ਰਾਪਤੀ ਤੱਕ ਹੀ ਹੁਣ ਤੱਕ ਦੀ ਜਿਹੜੀ ਲਗਨ ਆ ਉਹ ਚੱਲੀ ਆਉਂਦੀ ਹੈ?
ਨਹੀਂ ਸਰ, ਇਹ ਲਗਭਗ ਅ, ਤੀਸਰੀ ਵਾਰੀ ਸੀ ਇਹ ਅ, ਪ੍ਰਾਪਤੀ ਲਈ। ਅ, ਦੋ ਵਾਰੀ ਪਹਿਲਾਂ ਹੀ ਮੈਂ ਅਪਲਾਈ ਕਰ ਚੁੱਕਾ ਸੀ, ਪਰ ਕਿਸੇ ਕਾਰਨ ਵਸ ਅ, ਮੈਂ ਮੰਜ਼ਿਲ ਤੱਕ ਨਹੀਂ ਪਹੁੰਚ ਸਕਿਆ। ਅ, ਭਾਵੇਂ ਪ੍ਰਾਪਤੀ ਹੁੰਦੀ ਜਾਂ ਨਾ ਹੁੰਦੀ, ਮੇਰਾ ਅ, ਜਿਵੇਂ ਦਾ ਹੈਗਾ ਪ੍ਰੋਸੀਜਰ ਉਵੇਂ ਮੈਂ ਪੂਰੀ ਅ, ਤਨਦੇਹੀ ਨਾਲ ਮਿਹਨਤ ਕਰਨਾ। ਹੁਣ ਅ, ਸਨਮਾਨ ਮਿਲਣ ਤੋਂ ਬਾਅਦ ਜਿਹੜਾ ਹੋਰ ਭਾਰ ਪੈ ਗਿਆ, ਮੈਂ ਅੱਗੇ ਨਾਲੋਂ ਵੀ ਵੱਧ ਜਿਹੜਾ ਉਤਸ਼ਾਹ ਦੇ ਨਾਲ ਵਿਦਿਆਰਥੀਆਂ ਦੀ, ਸਕੂਲ ਦੀ, ਇਲਾਕੇ ਦੀ ਸੇਵਾ ਕਰਾਂਗਾ ਜੀ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਮਹਾਰਾਜ ਦੀ ਬਹੁਤ ਕਿਰਪਾ ਹੋਈ ਆ। ਸਾਡੇ ਸਕੂਲ ਦਾ ਜੋ ਨਾਮ ਮਾਸਟਰ ਜਸਵਿੰਦਰ ਸਿੰਘ ਹੁਣਾਂ ਨੇ ਆ ਪੂਰੇ ਪੰਜਾਬ ਦੇ ਵਿੱਚ ਰੋਸ਼ਨ ਕੀਤਾ ਵਾ। ਕੱਲ੍ਹ ਖਬਰਾਂ ਆ ਰਹੀਆਂ ਸੀ ਤੇ ਮਨ ਨੂੰ ਬੜਾ ਆਪਣੇ ਤਸੱਲੀ ਹੋਈ ਬੜੀ ਵੀ ਵੇਖੋ, ਸਾਡਾ ਸਕੂਲ ਦਾ ਨਾਮ ਬਾਰ-ਬਾਰ ਉਹ ਲੈ ਰਹੇ ਉੱਤੇ ਵੀ ਸੀਨੀਅਰ ਸੈਕੰਡਰੀ ਸਕੂਲ ਭੱਟੀਆਂ ਤੋਂ ਮਾਸਟਰ ਜਸਵਿੰਦਰ ਸਿੰਘ, ਜਿਹਨਾਂ ਨੂੰ ਸਟੇਟ ਅਵਾਰਡ ਮਿਲਿਆ। ਅਸੀਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ। ਮੈਂ ਪਹਿਲਾਂ ਪਿਛਲੇ ਪੰਜ ਸਾਲ ਸਰਪੰਚ ਸੀ ਪਿੰਡ ਦੇ। ਇਹਨਾਂ ਨੇ ਕੋਈ ਵੀ ਪਿੰਡ ਇੱਥੇ ਕੰਮ ਹੋਣਾ ਤੇ ਮੈਨੂੰ ਇਹਨਾਂ ਨੇ ਬੁਲਾਉਣਾ ਵੀ ਆਇਓ, ਤੇ ਪ੍ਰਿੰਸੀਪਲ ਸਾਹਿਬ ਤੇ ਇਹਨਾਂ ਦੀ ਮਿਹਨਤ ਹੀ ਵੀ ਇਹ ਸਕੂਲ ਦੇ ਵਿੱਚ ਇਹਨਾਂ ਨੇ ਬੜੇ ਕੰਮ ਕਰਵਾਏ। ਇੱਥੋਂ ਤੱਕ ਸਾਡੇ ਨਾਲ ਅ, ਪੰਚਾਇਤ ਦੀ ਜ਼ਮੀਨ ਸੀਗੀ, ਉਹ ਵੀ ਇਹਨਾਂ ਦੋਨਾਂ ਦੀ ਹੀ ਮਿਹਨਤ ਸੀਗੀ ਵੀ ਸਾਡੇ ਕੋਲ ਜਿਹੜੀ ਉਹ ਜ਼ਮੀਨ ਲੈ ਕੇ ਤੇ ਸਕੂਲ ਦੀ ਗਰਾਊਂਡ ਬਣਾਈ। ਬਹੁਤ ਜ਼ਿਆਦਾ ਮੈਂ ਹੋਰ ਵੀ ਇਹਨਾਂ ਨੇ ਜਦੋਂ ਸਕੂਲ ਅ, ਸ਼ੁਰੂ ਹੋਣ ਤੋਂ ਪਹਿਲਾਂ ਵੀ ਇਹ ਬੱਚਿਆਂ ਨੂੰ ਇੱਥੇ ਪੜ੍ਹਾਉਂਦੇ ਰਹੇ ਆ, ਤੇ ਬਾਅਦ ਚ ਸਾਰੇ ਮਾਸਟਰ ਆਪਣਾ ਘਰਾਂ ਨੂੰ ਚਲੇ ਜਾਂਦੇ ਤੇ ਇਹ ਪਤਾ ਨਹੀਂ ਮੈਨੂੰ ਤੇ ਨਾਲ ਕਰੇ ਵਾਹੀ ਵੂਹੀ ਕਰਦੇ ਨਹੀਂ, ਬਾਕੀ ਦੇ ਮਾਸਟਰ ਘਰੇ ਸਾਰੇ ਵਾਹੀ ਕਰਦੇ, ਉਹ ਤੇ ਘਰਾਂ ਨੂੰ ਚਲੇ ਜਾਂਦੇ ਇਹ, ਪਰ ਫਿਰ ਵੀ ਬੱਚਿਆਂ ਨੂੰ ਇੱਥੇ ਜਿਹੜੇ ਆ ਪੜ੍ਹਾਉਂਦੇ ਰਹੇ ਆ। ਬਹੁਤ ਮਿਹਨਤ ਕੀਤੀ ਇਹਨਾਂ ਨੇ, ਉਸੇ ਮਿਹਨਤ ਦਾ ਹੀ ਜਿਹੜਾ ਫਲ ਇਹਨਾਂ ਨੂੰ ਮਿਲਿਆ ਵਾ। ਤਾਂ ਅਸੀਂ ਮਹਾਰਾਜ ਗੁਰੂ ਮਹਾਰਾਜ ਅੱਗੇ ਬੇਨਤੀ ਕ- ਆਪਣੇ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਇਹਨਾਂ ਨੂੰ ਜਿਹੜਾ ਵਾ ਇਹ ਤੋਂ ਵੀ ਵੱਡਾ ਹੋਰ ਅਵਾਰਡ ਜਿਹੜਾ ਵਾ, ਨੈਸ਼ਨਲ ਅਵਾਰਡ ਜਿਹੜਾ ਉਹ ਮਿਲੇ ਤੇ ਸਾਡੇ ਸਕੂਲ ਦਾ, ਸਾਡੇ ਪਿੰਡ ਦਾ ਨਾਂ ਜਿਹੜਾ ਰੋਸ਼ਨ ਹੋਵੇ।
ਪ੍ਰਿੰਸੀਪਲ ਸਾਹਿਬ, ਤੁਹਾਡੇ ਸਕੂਲ ਦੇ ਅਧਿਆਪਕ ਸਟੇਟ ਅਵਾਰਡ ਲੈ ਕੇ ਆਏ ਨੇ ਸਰਦਾਰ ਜਸਵਿੰਦਰ ਸਿੰਘ। ਅ, ਸਕੂਲ ਦੀਆਂ ਇਸ ਪ੍ਰਾਪਤੀ ਦੇ ਵਿੱਚ ਕੀ ਕੀ ਜਿਹੜੀਆਂ ਨੇ ਅ, ਗਤੀਵਿਧੀਆਂ ਰਹੀਆਂ ਤੇ ਕੀ ਕੀ ਸਹਿਯੋਗ ਰਿਹਾ?
ਅ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਸਰਦਾਰ ਜਸਵਿੰਦਰ ਸਿੰਘ ਜੀ, ਜਿਵੇਂ ਕਿ ਸਾਰਿਆਂ ਨੇ ਦੱਸਿਆ ਹੈ ਕਿ ਬਹੁਤ ਹੀ ਮਿਹਨਤੀ ਤੇ ਅ, ਲਗਨ ਵਾਲੇ ਅਧਿਆਪਕ ਹੈ। ਸ਼ੁਰੂ ਤੋਂ ਹੀ ਇਹ ਬੱਚਿਆਂ ਨੂੰ ਬਹੁਤ ਮਿਹਨਤ ਕਰਵਾਉਂਦੇ ਆ। ਸਭ ਤੋਂ ਪਹਿਲਾਂ ਇਹ ਜਦੋਂ ਸਕੂਲ ਵਿੱਚ ਹਾਜ਼ਰ ਹੁੰਦੇ ਆ, ਸਭ ਤੋਂ ਪਹਿਲਾਂ ਇਹਨਾਂ ਦਾ ਕੰਮ ਹੁੰਦਾ ਹੈ ਜ਼ੀਰੋ ਪੀਰੀਅਡ ਲਗਾਉਣਾ। ਉਹਦੇ ਤੋਂ ਬਾਅਦ ਇਹ ਪ੍ਰੇਅਰ ਵਿੱਚ ਜਾਂਦੇ ਆ, ਬੱਚਿਆਂ ਨੂੰ ਡੇਲੀ ਵੈਲਿਊਸ ਬਾਰੇ ਗੱਲ ਕਰਦੇ ਨੇ। ਇਹਦੇ ਤੋਂ ਇਲਾਵਾ ਇਹ ਐਕਸਟਰਾ ਕਲਾਸਿਸ ਲਾਉਂਦੇ ਨੇ, ਇਹ ਸਕੂਲ ਟਾਈਮਿੰਗ ਤੋਂ ਬਾਅਦ ਫ੍ਰੀ ਆਫ ਕੋਸਟ ਕੋਚਿੰਗ ਦਿੰਦੇ ਆ। ਇਹਨਾਂ ਦਾ ਜੋ ਯੋਗਦਾਨ ਹੈ ਇਹਦੇ ਵਿੱਚ ਇਹ ਹੈ ਕਿ ਸਾਡੇ ਜਿੰਨੇ ਵੀ ਸਟੇਟ ਲੈਵਲ ਤੇ ਅਚੀਵਮੈਂਟ ਹੈ, ਉਹਨਾਂ ਦੇ ਕੰਪੀਟੀਸ਼ਨ ਜਿੰਨੇ ਵੀ ਹੁੰਦੇ ਆ, ਉਹਨਾਂ ਦੀ ਤਿਆਰੀ, ਜਿਵੇਂ ਐਨ ਐਮ ਐਸ ਪੰਜਾਬ ਲੈਵਲ ਦਾ ਇੱਕ ਸਕਾਲਰਸ਼ਿਪ ਟੈਸਟ ਹੁੰਦਾ ਹੈ, ਉਹਨਾਂ ਦੀ ਤਿਆਰੀ ਕਰਾਉਂਦੇ ਆ। ਮੈਰੀਟੋਰੀਅਸ ਸਕੂਲ ਵਿੱਚ ਸਾਡੇ ਬੱਚੇ ਜਾਂਦੇ ਨੇ, ਉਹਨਾਂ ਦੀ ਤਿਆਰੀ ਕਰਵਾਉਂਦੇ ਆ। ਇਹਨਾਂ ਤੋਂ ਇਲਾਵਾ ਖੇਡਾਂ ਵਿੱਚ ਇਹਨਾਂ ਦਾ ਬਹੁਤ ਯੋਗਦਾਨ ਹੈ। ਸਾਡੇ ਜਿਹੜੇ ਇਹਨਾਂ ਨੇ ਟ੍ਰੇਨਡ ਕੀਤੇ ਹੋਏ ਬੱਚੇ ਆ, ਉਹ ਸਟੇਟ ਲੈਵਲ ਤੱਕ ਆਪਣੀਆਂ ਪ੍ਰਾਪਤੀਆਂ ਪ੍ਰਾਪਤ ਕਰ ਚੁੱਕੇ ਨੇ। ਇਹਨਾਂ ਤੋਂ ਇਲਾਵਾ ਰੀਸੈਂਟਲੀ ਸਾਡੇ ਸਕੂਲ ਨੂੰ ਬੈਸਟ ਸਕੂਲ ਦਾ ਅਵਾਰਡ ਮਿਲਿਆ ਸੀ। ਪੂਰੇ ਪੰਜਾਬ ਵਿੱਚ ਤਿੰਨ ਸੀਨੀਅਰ ਸੈਕੰਡਰੀ ਸਕੂਲ ਚੁਣੇ ਗਏ ਸੀ, ਜਿਨ੍ਹਾਂ ਵਿੱਚ ਸਾਡਾ ਸਕੂਲ ਵੀ ਸੀ। ਉਹਨਾਂ ਵਿੱਚ ਜਿਹੜਾ ਮੈਥ ਦਾ ਰਿਜ਼ਲਟ ਹੈ, ਜਿਹੜਾ ਕਿ ਇਹਨਾਂ ਦਾ ਸਬਜੈਕਟ ਹੈ, ਉਹਨਾਂ ਦਾ ਜਿਹੜਾ ਨਤੀਜਾ ਸੀ ਨੱਬੇ ਪਰਸੈਂਟ ਤੋਂ ਵੀ ਉੱਪਰ ਹੈ ਤੇ ਪੂਰੇ ਪੰਜਾਬ ਵਿੱਚ ਨੱਬੇ ਪਰਸੈਂਟ ਤੋਂ ਉੱਪਰ ਨਤੀਜਾ ਹੋਣਾ ਇਹ ਆਪਣੇ ਆਪ 'ਚ ਇੱਕ ਪ੍ਰਾਪਤੀ ਹੈ ਇਹਨਾਂ ਦੀ। ਸੋ ਇਹਨਾਂ ਦੀਆਂ ਬਹੁਤ ਸਾਰੀਆਂ ਇੱਦਾਂ ਦੀਆਂ ਸਾਡੇ ਕੋਲ ਪ੍ਰਾਪਤੀਆਂ ਨੇ।